ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ welcome ਹੈ ਮੇਰੇ ਚੈਨਲ ਦੇ ਉੱਤੇ, ਗੁਰਵਿੰਦਰ ਸਿੰਘ ਘੁੰਮਣ ਦੇ ਚੈਨਲ ਦੇ ਉੱਤੇ। ਸੋ ਅੱਜ ਅਸੀਂ ਬਣਾ ਰਹੇ ਹਾਂ ਜੀ ਬਲੌਗ ਪਹਾੜਾਂ ਦੀ ਸੈਰ ਪਾਰਟ 1। ਤੇ ਆ ਦੇਖੋ ਜੀ, ਆਪਾਂ ਆਪਣੀ ਭਾਗੋ ਦੇ ਵਿੱਚ ਗੱਡੀ ਦੇ ਵਿੱਚ ਬਿਸਤਰਾ ਲਾ ਕੇ ਬੱਚਿਆਂ ਵਾਸਤੇ ਬਣਾ ਰਹੇ ਹਾਂ ਬੈੱਡ। ਤੇ ਇਹ ਬੱਚੇ ਸਾਨੂੰ ਦੇਖ ਕੇ, ਜਿਹੜੇ ਮਹੱਲੇ ਦੇ ਬੱਚੇ ਨੇ, ਇਕੱਠੇ ਹੋ ਗਏ ਕਿ ਤੁਸੀਂ ਕੋਈ ਬਲੌਗ, ਕੋਈ ਚੈਲੰਜ ਬਣਾ ਰਹੇ ਹੋ? ਤਾਂ ਇਹਨਾਂ ਨੂੰ ਦੱਸਿਆ ਕਿ ਨਹੀਂ, ਅਸੀਂ ਜਾ ਰਹੇ ਹਾਂ ਜੀ ਪਹਾੜਾਂ ਦੇ ਵਿੱਚ ਸੈਰ ਕਰਨ, ਤੇ ਬੱਚਿਆਂ ਵਾਸਤੇ ਅਸੀਂ ਬਣਾਤਾ ਜੀ ਇੱਥੇ ਬੈੱਡ।
ਉਹ ਡਿੱਗ ਗਿਆ। ਹੈਲੋ ਕਰਦੇ ਤੂੰ ਵੀ, ਤੂੰ ਦੀ ਕੀਤੀ ਹੈਲੋ।
ਕੀਤੀ ਨਹੀਂ ਹੈਲੋ ਕਰ ਦੇ।
ਹੈਲੋ।
ਬਸ ਠੀਕ ਆ।
ਮੈਂ ਤੁਹਾਨੂੰ ਕਹਿ ਤਾਂ ਰਹੀ ਹਾਂ ਵੀ ਇਹਦੇ ਥੱਲੇ ਆਪਾਂ ਨੂੰ ਬੈਗ ਰੱਖ ਦੇਣੇ ਆਪਾਂ ਨੇ।
ਉਧਰ ਅੱਗੇ।
ਹਾਂ, ਇਹਦੇ ਨੀਚੇ ਇੱਥੋਂ ਫਸਾ ਕੇ ਇੱਦਾਂ, ਤਾਂ ਕਿ ਇੱਥੇ ਇਹਨਾਂ ਨੂੰ ਪੂਰਾ ਖੇਡਣ ਨੂੰ
ਮੈਂ ਏਦਾਂ ਬਣਾਤਾ।
ਇੱਕੋ ਜਿਹੇ ਨਹੀਂ ਸਰਾਣੇ ਕੌਣ।
ਇੱਕੋ ਜਿਹੀ ਆ ਸਰਾਣੇ, ਚਾਦਰ ਦੇ ਨਾਲ ਦੀ ਆ। ਚਾਦਰ ਦਾ ਜਿਹੜਾ ਪ੍ਰਿੰਟ ਆ ਉਹ ਇੱਧਰ ਡਿਫਰੈਂਟ ਆ, ਉਧਰ ਡਿਫਰੈਂਟ ਆ।
ਉਧਰ ਜ਼ਿਆਦਾ ਅਲੱਗ।
ਐ ਤਾਂ ਐਡਾ ਵੀ ਸਮਾਨ ਜਦੋਂ ਆਪਾਂ ਪਿੱਛੇ ਜਾਵਾਂਗੇ ਉਦੋਂ ਸਾਈਡ ਤੇ ਰੱਖੋ ਇਹਦਾ, ਹੈਨਾ?
ਹੈਲੋ ਫਰੈਂਡਸ, ਅਸੀਂ ਮੋਹਾਲੀ ਤੋਂ ਚੱਲ ਪਏ ਆ ਤੇ 8:14 ਹੋ ਚੁੱਕੇ ਆ ਤੇ ਜਿਹੜੀ ਸਾਡੀ ਡੈਸਟੀਨੇਸ਼ਨ ਆ ਉਹ ਸਾਡੇ ਇੱਥੋਂ ਹੈਗੀ ਆ 400 ਪਲੱਸ ਆ। ਤੇ ਹੁਣ ਅਸੀਂ ਘਰ ਤੋਂ ਚੱਲ ਪਏ ਆ ਤੇ ਗੁਰਵਿੰਦਰ ਸਿੰਘ ਜੀ ਕਰ ਰਹੇ ਆ।
400 ਤੇ ਪਲੱਸ ਪਤਾ ਕਿੰਨਾ ਹੈ?
ਹਾਂਜੀ।
475 ਕਿਲੋਮੀਟਰ ਹੈ ਜੀ ਇੱਥੋਂ ਜਿੱਥੇ ਅਸੀਂ ਜਾਣਾ ਹੈ।
ਮਤਲਬ 500।
ਤੇ ਅਸੀਂ ਰਾਤ ਦੇ 8:14 ਤੇ ਚੱਲੇ ਆ ਔਰ ਸਾਡੇ ਸਾਰਿਆਂ ਦੇ ਵਿੱਚੋਂ ਕੰਫਰਟੇਬਲ ਹੈਗੇ ਨੇ। ਪਿੱਛੇ ਦੇਖੋ ਬੱਚੇ।
ਬੱਚੇ ਕਾਫੀ ਇੰਜੋਏ ਕਰ ਰਹੇ ਆ ਕਿਉਂਕਿ ਬੱਚਿਆਂ ਦੇ ਲਈ ਅਸੀਂ ਬਣਾ ਦਿੱਤਾ ਸੀ ਬੈੱਡ।
ਇਹ ਜਦੋਂ ਮਰਜ਼ੀ ਸੋ ਸਕਦੇ।
ਇਹ ਜਦੋਂ ਮਰਜ਼ੀ ਸੋ ਸਕਦੇ ਆ, ਇੰਜੋਏ ਕਰ ਰਹੇ ਆ ਕਾਫੀ। ਹੈਲੋ ਨੂਰ।
ਹੈਲੋ।
ਤੇ ਥੋੜਾ ਜਿਹਾ ਸਮਾਨ ਅਸੀਂ ਵਿੱਚ ਰੱਖਿਆ ਹੋਇਆ ਆ।
ਸੋ ਨੂਰ, ਤੁਸੀਂ ਆਪਣੇ ਫਰੈਂਡਸ ਨੂੰ ਕੀ ਕਹਿਣਾ ਚਾਹੁੰਦੇ ਹੋ?
Like, subscribe and share.
ਔਰ ਫੋਲੋ।
And follow.
ਔਰ ਇਸ ਤੁਸੀਂ ਇੱਧਰ ਕਰਿਓ ਜੀ ਇੱਕ ਮਿੰਟ। ਇਸ ਬਲੌਗ ਦੇ ਵਿੱਚ ਤੁਸੀਂ ਸਾਰੇ ਐਂਡ ਤੱਕ ਬਣੇ ਰਹੋ, ਕਿਉਂਕਿ ਇਸ ਬਲੌਗ ਦੇ ਵਿੱਚ ਤੁਹਾਨੂੰ ਥੋੜਾ ਜਿਹਾ ਦੱਸੀਏ, ਸਾਡਾ ਪਹਿਲਾ ਇਰਾਦਾ ਸੀ ਕਿ ਅਸੀਂ ਬੱਸ ਦੇ ਵਿੱਚ ਜਾਈਏ, ਤੇ ਬੱਸ ਦੇ ਵਿੱਚ ਅਸੀਂ ਇਸ ਕਰਕੇ ਨਹੀਂ ਜਾ ਰਹੇ ਕਿਉਂਕਿ ਅਸੀਂ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਜਾਣਾ ਚਾਹੁੰਦੇ ਹਾਂ ਔਰ ਤੁਸੀਂ ਸਾਡੇ ਨਾਲ ਨਾਲ ਹੀ ਰਹੋ ਤੇ ਅਸੀਂ ਤੁਹਾਨੂੰ ਕੱਲੀ ਕੱਲੀ ਚੀਜ਼ ਇਸ ਬਲੌਗ ਦੇ ਵਿੱਚ ਦਿਖਾਵਾਂਗੇ ਕਿ ਅਸੀਂ ਕਿੱਦਾਂ ਇੰਜੋਏ ਕਰਿਆ, ਕੀ ਸਾਡੇ ਨਾਲ ਚੰਗਾ ਹੋਇਆ, ਕੀ ਕੁਝ ਅਸੀਂ ਕੀਤਾ, ਬੱਚਿਆਂ ਨੇ ਰਸਤੇ 'ਚ ਕੀ ਕੁਝ ਖਾਧਾ, ਕਿੱਥੇ ਅਸੀਂ ਰੁਕੇ, ਕਿੱਥੇ ਅਸੀਂ ਕੀ ਖਾਧਾ, ਠੀਕ ਹੈ ਜੀ, ਇਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ, ਤੁਹਾਨੂੰ ਫੁੱਲ ਇੰਜੋਏ।
ਫੋਨ ਚਾਰਜ ਕਰਨ ਦੇ ਲਈ ਤੁਸੀਂ ਦੇਖ ਸਕਦੇ ਹੋ ਆਹ ਇਹ ਹੈ ਨਹੀਂ ਸੀ। ਫਿਰ ਕਿਉਂਕਿ ਅਰਜਨ ਖਰਾਬ ਕਰ ਦਿੰਦਾ ਆ, ਫਿਰ ਅਸੀਂ ਹੁਣ ਅਸੀਂ ਖੜੇ ਆ ਇਹ ਲੈਣ ਦੇ ਵਾਸਤੇ ਅਡਾਪਟਰ ਨੂੰ, ਤੇ ਫਿਰ ਅਸੀਂ ਉਸ ਤੋਂ ਬਾਅਦ ਚੱਲਾਂਗੇ। ਗੱਡੀ ਚੱਲਦੀ ਪਈ ਹੈ ਕਿਉਂਕਿ ਗਰਮੀ ਕਾਫੀ ਜ਼ਿਆਦਾ ਆ, ਤਾਂ ਫਿਰ ਗੱਡੀ ਆਫ ਨਹੀਂ ਕਰ ਸਕਦੇ ਸੀ। ਜੇ ਬੰਦ ਕਰ ਦਿੰਦੇ ਗੱਡੀ ਤਾਂ ਫਿਰ ਗਰਮੀ ਆਣੀ ਸੀ, ਕਿਉਂਕਿ ਅਰਜਨ ਸੋ ਚੁੱਕਿਆ। ਆ ਤੁਸੀਂ ਦੇਖ ਸਕਦੇ ਹੋ ਅਰਜਨ ਆਪਣਾ ਰੈਸਟ ਕਰ ਰਿਹਾ ਹੈ, ਆਪਣੇ ਬੈੱਡ ਦੇ ਉੱਤੇ ਰਿਲੈਕਸ ਹੋ ਕੇ ਪਿਆ ਹੋਇਆ। ਤੇ ਬਟ ਨੂਰ ਹਜੇ ਤੱਕ ਨਹੀਂ ਸੁੱਤੀ। ਸਪੇਸ ਤਾਂ ਇਹਦੇ ਲਈ ਵੀ ਕਾਫੀ ਆ, ਬਟ ਇਹ ਸੁੱਤੀ ਨਹੀਂ ਆ।
ਆਹ ਦੇਖੋ ਜੀ।
ਤੇ ਹੁਣ ਆ ਗਏ ਆ ਜੀ ਸਰਦਾਰ ਸਾਹਿਬ ਜੀ। ਦੇਖੋ ਜੀ ਲਾ ਕੇ ਕਿੱਦਾਂ ਚੱਲਦਾ ਆ। ਹੁਣ ਅਸੀਂ ਫੋਨ ਚਾਰਜ ਤੇ ਲਾ ਕੇ ਦੇਖਣ ਲੱਗੇ ਆ।
ਹਾਂਜੀ, ਲੱਗ ਗਿਆ ਜੀ।
ਚਲੋ ਵੈਰੀ ਗੁੱਡ, ਕਿਉਂਕਿ ਇਹ ਚੀਜ਼ਾਂ ਬਹੁਤ ਨੈਸੈਸਰੀ ਹੁੰਦੀਆਂ ਵਾ ਜਦੋਂ ਆਪਾਂ ਕਿਤੇ ਲੌਂਗ ਡਰਾਈਵ। ਹੁਣ ਅਸੀਂ ਪਹੁੰਚ ਚੁੱਕੇ ਆ ਇੱਕ ਕਾਫੀ ਵਧੀਆ ਰੈਸਟੋਰੈਂਟ ਦੇ ਉੱਤੇ,
HMT।
HMT resort ਦੇ ਉੱਤੇ ਅਸੀਂ ਪਹੁੰਚ ਚੁੱਕੇ ਹਾਂ। ਅਸੀਂ ਹੁਣ ਇੱਥੇ ਥੋੜਾ ਜਿਹਾ ਹਲਕਾ ਜਿਹਾ ਡਿਨਰ ਕਰਨਾ ਆ, ਤੇ ਅਸੀਂ ਇੱਥੇ ਗੱਡੀ ਦੇ ਵਿੱਚ ਹੀ ਮੰਗਵਾ ਲਵਾਂਗੇ ਕਿਉਂਕਿ ਅਰਜਨ ਸੁੱਤਾ ਪਿਆ ਆ, ਤਾਂ ਫਿਰ ਤਾਂ ਕਰਕੇ ਅਸੀਂ ਗੱਡੀ ਤੋਂ ਬਾਹਰ ਤਾਂ ਜਾ ਨਹੀਂ ਸਕਦੇ। ਫਿਰ ਅਸੀਂ ਹੁਣ ਇੱਥੇ ਗੱਡੀ ਦੇ ਵਿੱਚ ਹੀ ਆਰਡਰ ਕਰ ਲਵਾਂਗੇ।
ਸੋ ਮੈਂ ਜਾ ਰਿਹਾ ਲੈਣ। ਨੂਰ, ਤੁਸੀਂ ਜਾਓਗੇ ਜਾਂ ਤੁਸੀਂ ਇੱਥੇ ਰਹੋ, ਹੈ ਨਾ?
Yes.
ਨਹੀਂ, ਨੂਰ ਇੱਥੇ ਰਹਿ ਜਾਂਦੀ ਹੈ because ਉਹਦੀ ਚੱਪਲ ਵਿੱਚ ਪਈ ਆ ਨਾ ਨੂਰ।
ਬਸ ਠੀਕ, ਓਕੇ।
Yes.
ਮੈਂ ਲੈ ਕੇ ਆਉਣਾ, ਠੀਕ ਹੈ। ਇਹ ਕੀ ਖਾਓਗੇ?
Oh, sandwich.
Sandwich ਆ ਚੁੱਕੇ ਆ। ਸੋ ਕਿਉਂਕਿ ਆਪਾਂ ਬਿਲਕੁਲ ਹਲਕਾ ਜਿਹਾ ਕੁਝ ਖਾਣਾ ਸੀਗਾ ਤਾਂ ਆਪਾਂ ਸੈਂਡਵਿਚ ਮੰਗਵਾ ਲਏ ਆ।
ਇਹਦੇ ਵਿੱਚ ਸੈਂਡਵਿਚ ਹੈ, ਹਲਕਾ ਜਿਹਾ ਹੀ ਖਾਣਾ ਹੈ, ਵਿੱਚ ਚਟਨੀ ਵਗੈਰਾ ਵੀ ਆ।
ਓਕੇ ਓਕੇ, ਠੀਕ ਹੈ,
ਠੀਕ ਹੈ, ਮਤਲਬ ਆਪਾਂ ਨੂੰ ਜ਼ਿਆਦਾ ਹੈਵੀ ਨਹੀਂ ਖਾਣਾ ਹੈ ਨਾ। ਤੇ ਮੈਂ ਚਾਹ ਪੀ ਲਈ ਕਿ ਨੀਂਦ ਨਾ ਆਵੇ ਤਾਂ ਕਰਕੇ।
ਠੀਕ ਹੈ।
ਠੀਕ ਹੈ ਜੀ।
ਓਕੇ, ਸਰਦਾਰ ਜੀ ਸਾਡੇ ਚਾਹ ਪੀ ਕੇ ਕੈਮ ਹੋ ਰਹੇ ਆ ਕਿ ਨੀਂਦ ਨਾ ਆਵੇ ਰਾਤ ਨੂੰ। ਔਰ ਤੁਸੀਂ ਦੇਖ ਸਕਦੇ ਹੋ,
ਵੈਸੇ ਚਾਹ ਪੀਣੀ ਸਿਹਤ ਲਈ ਬਹੁਤ ਹਾਨੀਕਾਰਕ ਹੈ।
ਪਰ ਅੱਜ
ਔਰ ਇੱਕ ਚੀਜ਼ ਹੋਰ ਅਸੀਂ ਤੁਹਾਨੂੰ ਇੱਕ ਵਲੌਗ ਦੇ ਵਿੱਚ ਦੱਸਾਂਗੇ, ਮੈਂ ਇੱਕ ਮਹੀਨੇ ਦੇ ਵਿੱਚ 10 ਕਿਲੋ ਵਜ਼ਨ ਘਟਾਇਆ, ਉਹ ਵੀ ਤੁਹਾਨੂੰ ਦੱਸਾਂਗੇ।
ਨਾ ਸਿਰਫ ਇੱਕ ਮਹੀਨੇ ਦੇ ਵਿੱਚ।
ਪਰ ਮਿਹਰਬਾਨੀ ਹੈ ਮੈਡਮ ਦੀ, ਇਹਨਾਂ ਨੇ ਸਾਨੂੰ ਖਾਣ ਨੂੰ ਬੜਾ ਕੁਝ ਵਧੀਆ ਵਧੀਆ ਦਿੱਤਾ। ਠੀਕ ਹੈ, ਤੁਹਾਨੂੰ ਦੱਸਾਂਗੇ ਕਿਵੇਂ।
ਹੈਲਦੀ ਖਾਵਾਂਗੇ ਤਾਂ ਹੈਲਦੀ ਹੀ ਰਵਾਂਗੇ, ਹਨਾ। ਸੋ ਹੁਣ ਵੀ ਅਸੀਂ ਬਿਲਕੁਲ ਲਾਈਟ ਜਿਹਾ ਖਾਣਾ ਲਿਆ ਆ।
ਚਲੋ ਤੁਸੀਂ ਖਾ ਲਓ ਫਿਰ, ਹੈ ਨਾ। ਨੂਰ ਅੰਦਰ ਕਰ ਰਹੀ ਹੈ ਗੱਲਾਂ।
ਓਕੇ, ਹੁਣ ਆਪਾਂ ਪਹੁੰਚ ਚੁੱਕੇ ਆ ਖਟਕੜ ਕਲਾਂ। ਤੇ ਜਿਹਨੂੰ ਜਿਹਨੂੰ ਵੀ ਇਸ ਪਿੰਡ ਦਾ ਜਿਹੜਾ ਇਤਿਹਾਸ ਆ ਉਹਦੇ ਬਾਰੇ ਚ ਪਤਾ ਹੋਵੇ ਤਾਂ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਜਦੋਂ ਆਉਂਦੇ ਹੋਏ ਆਪਾਂ ਇਸ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ। ਤੇ ਆਪਣਾ ਜਿਹੜਾ ਇਹ ਵਲੌਗ ਆ, ਇਹ ਫਸਟ ਵਲੌਗ ਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਖਟਕੜ ਕਲਾਂ ਬਾਰੇ ਕਿਹਨੂੰ ਕਿਹਨੂੰ ਨੌਲੇਜ ਆ, ਇਹ ਕਾਹਦੇ ਲਈ ਮਸ਼ਹੂਰ ਆ, ਕਿਹੜੀ ਚੀਜ਼ ਦੇ ਲਈ ਇਹ ਪਿੰਡ ਆ ਜਿਹੜਾ ਇਹ ਮਸ਼ਹੂਰ ਆ, ਜ਼ਰੂਰ ਦੱਸਣਾ ਕਮੈਂਟ ਕਰਕੇ। ਸੋ ਆਪਾਂ ਜਿਹੜਾ ਆਪਣਾ ਲਾਸਟ ਵਲੌਗ ਹੋਊਗਾ ਤਾਂ ਉਹਦੇ ਵਿੱਚ ਆਪਾਂ ਤੁਹਾਨੂੰ ਇਸ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ।
ਹੁਣ ਖੜੇ ਆ ਘੁੰਮਣ ਢਾਬੇ ਦੇ ਉੱਤੇ। ਇਹ ਹੈਗਾ ਦਸੂਹੇ ਪੈਂਦਾ ਨਾ ਭਾਜੀ?
ਹਾਂਜੀ, ਦਸੂਹੇ ਤੇ ਕੁਛ ਮਾਨਸਾ।
ਓਕੇ, ਤੇ ਇਹ ਆਪਣਾ ਘੁੰਮਣ ਵੀਰ ਆ। ਬਾਈ ਨੇ ਬੜੀ ਰਿਸਪੈਕਟ ਕਰੀ, ਸੁੱਤਾ ਸੀ ਮੇਰਾ ਵੀਰ, ਉੱਠ ਕੇ ਆ ਗਿਆ। ਤੇ ਇਹ ਮੇਰਾ ਗੋਤੀ ਵੀ ਆ ਤੇ ਇਹ ਕਮਲ ਜੀ ਤੇ ਬੱਚੇ ਵੀ ਅਚਾਨਕ ਨਾ ਇੱਥੇ ਆ ਕੇ ਉੱਠ ਗਏ ਸੀ। ਟਾਈਮ ਮੇਰੇ ਖਿਆਲ ਨਾਲ 1:30 ਵੱਜ ਗਿਆ ਨਾ?
ਭਾਜੀ, 1:20 ਹੋ ਗਏ।
1:20। ਬੱਚੇ ਵੀ ਅਚਾਨਕ ਇੱਥੇ ਉੱਠ ਗਏ ਸੀ, ਜਿਹਦੇ ਕਰਕੇ ਅਸੀਂ ਫਿਰ ਇੱਥੇ ਹੀ ਖੜਨਾ ਠੀਕ ਸਮਝਿਆ। ਤੇ ਇਹ ਦੇਖੋ ਜੀ ਅਰਜਨ ਸਿੰਘ ਸਾਡਾ। ਓਏ ਕਿਵੇਂ ਆ ਪੁਆੜੀ? ਹੈਲੋ, ਕਿਵੇਂ ਆ? ਤੇ ਇਹ ਵੀਰ ਦਾ ਢਾਬਾ, ਇੱਥੇ ਬਹੁਤ ਵਧੀਆ ਰੋਟੀ ਬਣਾਉਂਦੇ ਆ ਇਹ ਤੇ ਬਹੁਤ ਵਧੀਆ ਸੇਵਾ ਵੀ ਕਰਦੇ, ਬੜੇ ਪਿਆਰ ਵਾਲੇ ਵੀਰ ਨੇ। ਤੇ ਜਦੋਂ ਵੀ ਤੁਸੀਂ ਆਓ, ਇਹ ਦਸੂਹੇ ਤੋਂ, ਦਸੂਹੇ ਦੇ ਅੰਦਰ ਹੀ ਪੈਂਦਾ ਹੈ ਨਾ?
ਦਸੂਹੇ ਤੋਂ ਭਾਜੀ ਮੁਕੇਰੀਆਂ ਰੋਡ ਤੇ ਕਿਲੋਮੀਟਰ।
ਦਸੂਹੇ ਤੋਂ ਮੁਕੇਰੀਆਂ ਰੋਡ ਤੇ ਆ ਜੀ, ਦਸੂਹੇ ਤੋਂ 1 ਕਿਲੋਮੀਟਰ ਘੁੰਮਣ ਵੈਸ਼ਨੋ ਢਾਬਾ। ਬਹੁਤ ਵਧੀਆ ਬੰਦੇ ਨੇ ਤੇ ਜਦੋਂ ਵੀ ਤੁਸੀਂ ਦਸੂਹੇ ਆਓ ਤਾਂ ਘੁੰਮਣ ਵੈਸ਼ਨੋ ਢਾਬੇ ਤੇ ਜ਼ਰੂਰ ਰੁਕ ਕੇ ਜਾਓ। ਤੇ ਆਹ ਦੇਖੋ ਜੀ, ਜਵਾਕ ਉੱਠ ਪਏ ਨੇ ਤੇ ਚਲੋ ਬਾਕੀ ਚਾਹ ਪਾਣੀ ਪੀਂਦੇ ਹਾਂ ਇੱਥੇ। ਰੁਕੇ ਸੀ ਘੁੰਮਣ ਵੀਰੇ ਦੇ ਢਾਬੇ ਤੇ, ਤੇ ਘੁੰਮਣ ਵੀਰ ਬੈਠਾ ਤੇ ਪਿੱਛੇ ਨਾਲ ਹੀ ਇਹਨਾਂ ਦਾ ਘਰ ਆ। ਇਹ ਸਾਡੇ ਮਾਤਾ ਜੀ ਬੈਠੇ ਆ ਤੇ ਉਹ ਅਰਜਨ ਬੈਠਾ ਬਾਸੀਆਂ ਲੈ ਰਿਹਾ ਜੀ ਪਿੱਛੇ। ਨਹੀਂ, ਅਰਜਨ ਸਿੰਘ, ਕੀ ਕਰਦੇ ਹੋ?
ਕੀ ਹੋਇਆ?
ਤੇ ਮਤਲਬ ਇੱਥੇ ਘਰ ਵਾਂਗੂ ਹੀ ਬਾਹਰ ਢਾਬਾ ਵੀਰ ਨੇ ਖੋਲ੍ਹਿਆ ਤੇ ਅੰਦਰ ਸਾਨੂੰ ਬੁਲਾ ਲਿਆ, ਬੜਾ ਪਿਆਰ ਦਿੱਤਾ ਵੀਰੇ ਨੇ ਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਟਾਈਮ ਹੋ ਚੁੱਕਿਆ ਜੀ, ਤੁਸੀਂ ਦੇਖ ਸਕਦੇ ਹੋ 3:45 ਤੇ 3:45 ਵਜੇ ਅਸੀਂ ਪਹੁੰਚੇ ਹਾਂ। ਕਿਹੜੀ ਜਗ੍ਹਾ ਭਾਜੀ ਇਹ? ਪੰਜਾਬ 'ਚ ਕਿਹੜੀ ਜਗ੍ਹਾ?
ਕੌਂਤਰਪੁਰ।
ਕੌਂਤਰਪੁਰ ਪਹੁੰਚੇ ਹਾਂ ਜੀ ਅਸੀਂ। ਤੇ ਇਹ ਆਪਣੀ ਖੜੀ ਹੈ ਜੀ ਭਾਗੋ। ਤੇ ਬੱਚੇ ਆ ਦੇਖੋ ਵਿੱਚ ਸੁੱਤੇ ਹੋਏ ਨੇ ਪਿੱਛੇ, ਬਹੁਤ ਰਿਲੈਕਸ ਹੋ ਕੇ ਨੂਰ ਸੁੱਤਾ ਹੈ।
ਕਾਕਾ ਵੀ ਮੰਮਾ ਦੀ ਗੋਦੀ ਦੇ ਵਿੱਚ ਪਿਆ ਹੋਇਆ ਤੇ ਭਾਗੋ ਨੂੰ ਵੀ ਥੋੜਾ ਜਿਹਾ ਆਪਾਂ ਆਰਾਮ ਦਵਾਵਾਂਗੇ। ਔਰ ਇਹ ਕੌਂਤਰਪੁਰ ਦੇ ਵਿੱਚ ਇਹ ਪੈਟਰੋਲ ਪੰਪ ਹੈ ਤੇ ਪੈਟਰੋਲ ਪੰਪ ਦੇ ਉੱਤੇ ਅਸੀਂ ਥੋੜੀ ਜਿਹੀ ਰੈਸਟ ਕਰਨ ਵਾਸਤੇ ਖੜੇ ਹਾਂ। ਤੇ ਤੁਹਾਨੂੰ ਜਿਵੇਂ ਕਿਹਾ ਸੀ, ਇਹ ਵੀਰ ਆ ਇੱਥੇ। ਕੀ ਨਾਮ ਹੈ ਵੀਰ ਤੁਹਾਡਾ? ਨਸੀਰ ਜੱਸੀ। ਕਿੱਥੋਂ ਤੁਸੀਂ? ਹਿਮਾਚਲ ਤੋਂ। ਇਹ ਜੱਸੀ ਵੀਰ ਹੈ ਜੀ ਹਿਮਾਚਲ ਤੋਂ। ਤੇ ਮੈਂ ਤਾਂ ਬਾਈ ਦੇ ਨਾਲ ਇੱਥੇ ਹੀ ਪੈ ਜਾਣਾ ਮੰਜੇ ਦੇ ਉੱਤੇ।
ਹਾਂਜੀ, ਗੁੱਡ ਮਾਰਨਿੰਗ ਇੰਡੀਆ। ਸੋ ਸਵੇਰ ਹੋ ਚੁੱਕੀ ਹੈ ਜੀ, ਸਵੇਰ ਦੇ 6 ਵੱਜ ਚੁੱਕੇ ਨੇ ਔਰ 6 ਵਜੇ ਅਸੀਂ ਉੱਠਦੇ ਸਾਰ ਹੁਣ ਤਿਆਰ ਹੋ ਚੁੱਕੇ ਹਾਂ ਜੀ ਨੈਕਸਟ ਅਗਲੀ ਜਗ੍ਹਾ ਤੇ ਜਾਣ ਵਾਸਤੇ। ਸੋ ਆਓ ਜੀ, ਤੁਸੀਂ ਬਲੌਗ ਦੇ ਵਿੱਚ ਬਣੇ ਰਹੋ ਤੇ ਤੁਹਾਨੂੰ ਅੱਗੇ ਆਪਾਂ ਬਹੁਤ ਵਧੀਆ ਵਧੀਆ ਦ੍ਰਿਸ਼ ਦਿਖਾਵਾਂਗੇ, ਬਹੁਤ ਵਧੀਆ ਜਗ੍ਹਾ ਤੇ ਲੈ ਕੇ ਜਾਵਾਂਗੇ। ਸੋ ਇਹ ਸੀਗਾ ਜੀ ਸਾਡਾ ਪਾਰਟ 1 ਪਹਾੜਾਂ ਦੀ ਸੈਰ, ਤੇ ਤੁਸੀਂ ਅਗਲਾ ਬਲੌਗ ਦੇਖਣ ਲਈ ਪਾਰਟ 2 ਪਹਾੜਾਂ ਦੀ ਸੈਰ ਸਰਚ ਕਰਨਾ ਜੀ, ਤੁਹਾਨੂੰ ਅਗਲਾ ਜਿਹੜਾ ਸੈਕਿੰਡ ਬਲੌਗ ਹੈ ਉਹ ਤੁਹਾਨੂੰ ਉੱਥੇ ਮਿਲ ਜੇਗਾ, ਪਾਰਟ 2 ਪਹਾੜਾਂ ਦੀ ਸੈਰ ਪਾਰਟ 2। ਇਹਦਾ ਨਾਮ ਹੈ ਜੀ ਪਹਾੜਾਂ ਦੀ ਸੈਰ ਪਾਰਟ 1। ਸੋ ਆ ਬੱਚੇ ਰਾਤ ਸੁੱਤੇ ਹੋਏ ਸੀਗੇ ਜੀ, ਹਲੇ ਬੱਚੇ ਸੁੱਤੇ ਹੀ ਹੋਏ ਨੇ ਤੇ ਕਮਲ ਵੀ ਉੱਠ ਪਈ ਹੈ ਜੀ। ਤੇ ਆਪਾਂ ਹੁਣ ਨੈਕਸਟ ਅਗਲੇ ਬਲੌਗ ਦੇ ਵਿੱਚ ਮਿਲਦੇ ਹਾਂ ਜੀ। ਸੋ ਨਾਲ ਦੀ ਨਾਲ ਤੁਸੀਂ ਇਸ ਬਲੌਗ ਦੇ ਵਿੱਚ ਸਾਡੇ ਨਾਲ ਬਣੇ ਰਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡਾ ਇਹ ਤੁਹਾਨੂੰ ਬਲੌਗ ਹੈ ਜਿਹੜਾ ਉਹ ਕਿਵੇਂ ਦਾ ਲੱਗ ਰਿਹਾ। ਧੰਨਵਾਦ ਜੀ, thank you, thank you so much.